ਕੀ ਨਾਮ ਆ?
ਦਲਵੀਰ।
ਹਾਂਜੀ?
ਮੇਰਾ ਦਲਵੀਰ ਕੌਰ।
ਕੀ ਹੋਇਆ ਮਾਮਲਾ?
ਮਾਮਲਾ ਇਹ ਸੀ, ਸਾਡਾ ਕੋਰਟ 'ਚ ਕੇਸ ਚੱਲਦਾ ਇਹਦਾ ਜ਼ਮੀਨ ਦਾ, ਤੇ ਸਾਡੇ ਨਾਲ ਹੀ ਥਾਂ ਆ ਸਾਡਾ, ਤੇ ਉੱਥੇ ਕੋਰਟ 'ਚ ਕੇਸ ਚੱਲਣ ਦੇ ਬਾਵਜੂਦ ਵੀ ਸਾਡੇ ਗੁਆਂਢੀਆਂ ਨੇ 20-25 ਜਾਣੇ ਮੁੰਡੇ ਸੱਦ ਕੇ ਸਾਡੇ ਹਮਲਾ ਕਰਵਾਇਆ ਤੇ ਭੰਨ ਤੋੜ ਘਰ ਦੀ ਵੀ ਕੀਤੀ ਤੇ ਬੱਚਿਆਂ ਤੇ ਵੀ ਪੱਥਰ ਮਾਰੇ। ਅਸੀਂ ਇਕੱਲੇ ਲੇਡੀਜ਼ ਹੀ ਸੀਗੀਆਂ ਘਰ ਤੇ ਕਾਫੀ ਸਾਡਾ ਨੁਕਸਾਨ ਕਰਕੇ ਗਏ ਆ ਤੇ ਸਾਨੂੰ ਗਾਂਹ ਵੀ ਖਤਰਾ ਆ ਉਹਨਾਂ ਦਾ।
ਪੁਲਿਸ ਨੂੰ ਸੂਚਨਾ ਦਿੱਤੀ ਸੀ?
ਹਾਂਜੀ, ਦਿੱਤੀ ਸੀ।
ਪੁਲਿਸ ਆਈ ਸੀ?
ਹਾਂਜੀ, ਉਹ ਆਈ ਸੀ ਪਰ ਸਾਡੀ ਸੁਣਵਾਈ ਨਹੀਂ ਹੋਈ।
ਨਾਮ ਤੁਹਾਡਾ?
ਬਲਵੀਰ ਸਿੰਘ।
ਤੇ ਕੀ ਗੱਲਬਾਤ ਹੋਈ ਅੱਜ?
ਗੱਲਬਾਤ ਕੁਛ ਨਹੀਂ ਹੋਈ, ਉਹ ਕਹਿੰਦੇ ਨਿਸ਼ਾਨਦੇਹੀ ਕਰਾ ਲਓ।
ਅਸੀਂ ਜਦੋਂ ਤਿੰਨ ਵਾਰੀ ਕੇਸ ਜਿੱਤੇ ਹਾਂ।
ਅਸੀਂ ਕੇਸ ਜਿੱਤੇ ਹਾਂ ਜੀ ਇੱਥੋਂ ਤਿੰਨ ਕੁ ਵਾਰੀ। ਇਹ ਕਹਿੰਦੇ ਜੀ ਗਲਤ ਆ।
ਉੱਤੋਂ ਰੋੜੇ ਮਾਰਦੇ।
ਇਹ ਕਹਿੰਦੇ ਗਲਤ ਆ। ਅਸੀਂ ਕਿਹਾ ਚਲੋ ਮਿਣਤੀ ਕਰਾ ਲਓ ਫੇਰ, ਇਹਨੇ ਮਿਣਤੀ ਨਹੀਂ ਕਰਾਈ। ਅਸੀਂ ਇਹਨਾਂ ਨੂੰ ਇਹ ਵੀ ਕਿਹਾ ਰਜਾਮੰਦੀ ਨਾਲ ਵੀ ਵੀਰੋ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਕਰ ਲਓ, ਆਪਣਾ ਥਾਂ ਪੂਰਾ ਕਰ ਲਓ। ਆਪਣਾ ਥਾਂ ਪੂਰਾ ਕਰ ਲਓ, ਜਿੰਨਾ ਤੁਹਾਡਾ ਥਾਂ ਹੈਗਾ ਓਨਾ ਪੂਰਾ ਕਰ ਲਓ, ਜਿੱਥੇ ਕੰਧ ਆਊਗੀ ਉੱਥੇ ਪਾ ਲਓ। ਹੋਰ ਦੱਸੋ।
ਇਹ ਜਿਹੜਾ ਇਹ ਆਰੋਪ ਲਾਉਂਦੇ ਆ ਕਿ ਇਹ ਜਿਹੜੀ ਇੱਟਾਂ ਲਾਈਆਂ ਤੁਸੀਂ ਲਾਈਆਂ, ਸਾਡੀਆਂ ਇੱਟਾਂ ਚੱਕ ਕੇ।
ਇਹ ਪਾਉਣ ਨਹੀਂ ਦੇ। ਨਹੀਂ, ਕੋਈ ਨਹੀਂ ਲਾਈ, ਕੋਈ ਨਹੀਂ ਲਾਈ।
ਇਹ ਅਸੀਂ ਆਪਣੇ ਸਾਡੇ ਪੈਸਿਆਂ ਦੀਆਂ ਆ ਇਹ।
ਕਹਿੰਦੇ ਬੰਦੇ ਸੱਦੇ ਆ ਤੇ ਉਹ
ਕੋਈ ਬੰਦੇ ਨਹੀਂ।
ਬੰਦੇ ਬਸ ਕੰਧ ਪਾਉਣ ਨੂੰ ਸੱਦੇ ਉਦਾਂ।
ਉਹ ਤਾਂ ਮਿਸਤਰੀ ਤਾਂ ਆਉਣੇ ਹੀ ਆ।
ਸਾਨੂੰ ਹਰ ਵਾਰ ਇਹ ਟੌਰਚਰ ਕਰਦੇ ਆ।
ਕੋਰਟ ਨੇ ਆਰਡਰ ਦਿੱਤੇ ਹੋਆ, ਕਹਿੰਦੇ ਕੰਧ ਪਾਓ।
ਕੋਰਟ ਨੇ ਆਰਡਰ ਦਿੱਤੇ ਆ ਕੰਧ ਪਾਉਣ?
ਹਾਂ, ਸਾਡੇ ਕੋਲ ਸਾਰੇ ਪੇਪਰ
ਸਾਡੇ ਕੋਲ ਪੇਪਰ ਦੇਖ ਲੈਣ ਭਾਵੇਂ ਅਗਲੇ।
ਸਾਡੇ ਕੋਲ ਆਰਡਰ ਦੇ
ਸਾਡੇ ਪੇਪਰ ਦੇਖ
ਆਹ ਦੇਖੋ, ਉੱਪਰੋਂ ਇੱਟਾਂ ਮਾਰਦੇ, ਦੇਖੋ ਤੁਸੀਂ।
ਠਹਿਰ ਲਓ। ਕੀ ਨਾਮ ਆ?
ਸਰਬਜੀਤ ਜੀ।
ਇਹ ਕੀ ਹੋਇਆ ਅੱਜ ਇੱਥੇ?
ਅੱਜ ਹੋਇਆ ਜੀ, ਮਗਰ ਅੱਗੇ ਨਿਸ਼ਾਨਦੇਹੀ ਲਈ ਆ, ਕੇਸ ਸਾਡਾ ਅਦਾਲਤ ਵਿੱਚ ਚੱਲ ਰਿਹਾ। ਇਹਨੇ 20-25 ਬੰਦੇ ਸੱਦੇ ਆ ਅਣਪਛਾਤੇ। ਆ ਸਾਡੀਆਂ ਇੱਟਾਂ ਨੀਂਹ ਪੱਟ ਕੇ ਇੱਟਾਂ ਹਾਂ ਲਾ ਗਏ। ਤੇ ਉੱਤੇ ਜਾ ਕੇ ਦੇਖੋ ਤੇ ਟਾਕੀਆਂ ਭੰਨੀਆਂ। ਹਾਂਜੀ।
ਤੇ ਸ਼ਾਂਤ ਕਿੱਦਾਂ ਹੋਇਆ ਮਾਹੌਲ?
ਸ਼ਾਂਤ ਜੀ, ਫਿਰ ਪੁਲਿਸ ਵਾਲਿਆਂ ਨੂੰ ਸੱਦਿਆ ਜੀ।
ਪੁਲਿਸ ਆਈ ਸੀ?
ਹਾਂਜੀ, ਆਈ ਆ ਜੀ।
ਕੀ ਕਹਿੰਦੀ ਪੁਲਿਸ?
ਉਹ ਫਿਰ ਬੰਦ ਨਹੀਂ ਸੀ ਕਰਦੇ।
ਫੇਰ ਬੰਦ ਕਰਾ ਗਿਆ ਇਹ।
ਤੇ ਪੁਲਿਸ ਨੇ ਫਿਰ ਕੀ ਕਿਹਾ ਤੁਹਾਨੂੰ?
ਪੁਲਿਸ ਨੇ ਕਿਹਾ ਵੀ ਉੱਥੇ ਆਓ, ਥਾਣੇ ਆਓ। ਹਾਂਜੀ, ਵੀ ਦੁਬਾਰਾ।
15 ਬੰਦਿਆਂ ਨੇ ਕੀ ਕੀਤਾ ਇੱਥੇ ਆ ਕੇ? ਇੱਕ ਤਾਂ ਕਬਜ਼ਾ ਕੀਤਾ, ਭੰਨ ਤੋੜ ਕਿੱਥੇ ਕੀਤੀ?
ਭੰਨ ਤੋੜ, ਗਾਲਾਂ ਗੂਲਾਂ ਕੱਢੀਆਂ ਜੀ, ਬਹੁਤ ਆਵਾ ਤਵਾ ਬੋਲੇ।
ਭੰਨ ਤੋੜ ਕਿੱਥੇ ਕੀਤੀ?
ਉਹ ਕੋਠੇ ਤੇ ਕੀਤੀ, ਟਾਕੀਆਂ ਦੇ ਸ਼ੀਸ਼ੇ ਭੰਨੇ ਆ ਜੀ।
ਤੇ ਫਿਰ ਗਏ ਕਿੱਦਾਂ ਉਹ?
ਉਹ ਚਾਰ ਪੰਜ ਗੱਡੀਆਂ ਆਈਆਂ ਸੀ।
ਚਾਰ ਪੰਜ ਗੱਡੀਆਂ 'ਚ ਆਏ ਸੀ?
ਹਾਂਜੀ, ਹਾਂਜੀ।
ਅੱਛਾ, ਪੁਲਿਸ ਆਉਣ ਤੋਂ ਪਹਿਲਾਂ, ਮਤਲਬ ਕਿ ਜਦੋਂ ਪੁਲਿਸ ਆਈ ਉਹ ਚਲ ਗਏ ਉਹ?
ਹਾਂਜੀ, ਫਿਰ ਮਗਰੋਂ ਗਿਆ ਜੀ।
ਤੇ ਕੀ ਮੰਗ ਕਰਦੇ ਆ? ਕੀ ਮੰਗ ਕਰਦੇ ਆ?
ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ ਜੀ।
ਥਾਂ ਤੁਹਾਡੀ ਹੈ?
ਹਾਂਜੀ, ਹਾਂਜੀ, ਥਾਂ ਸਾਡੀ ਆ ਜੀ, ਨਿਸ਼ਾਨਦੇਹੀ ਹੋਈ ਆ।
ਹਾਂ।
ਹੁਣ ਤਾਂ ਚੌਥੀ ਵਾਰੀ ਕੇਸ ਚੱਲਦਾ। ਪਹਿਲਾਂ ਫਗਵਾੜੇ ਨੂੰ ਜਿੱਤੇ ਆ, ਫਿਰ ਕਪੂਰਥਲੇ ਜਿੱਤੇ।
ਕਿਹੜਾ ਏਰੀਆ ਇਹ?
ਇਹ ਜਗਪਾਲਪੁਰ ਪਿੰਡ ਆ ਜੀ।